ਮੈਂ ਤੇ ਤੈਨੂੰ ਸਿਰਫ ਆਹ ਕਹਿੰਦੀ ਵੀ ਲੋਕਾਂ ਨੇ ਅੱਜ ਕੱਲ੍ਹ ਪਤਾ ਲੱਗਦਾ ਧੀਆਂ ਕਿ ਬਾਹਰ ਕੁੜੀਆਂ ਕੀ ਕਰਦੀਆਂ ਫਿਰਦੀਆਂ ਹੈਂ।
ਮੇਰੀ ਗੱਲ ਸੁਣ ਪੰਮੋ, ਖਬਰਦਾਰ ਜੋ ਮਰਜ਼ੀ ਕਹੀ ਜਾਣੀ ਨਾ, ਮੈਂ ਤੇਰੀਆਂ ਸਾਰੀਆਂ ਸੁਣੀ ਜਾਣੀ ਆਂ, ਪਰ
ਹੋਰ ਨਵੇਂ ਰੰਗ ਚੰਦ ਚੜਾਊਗੀ।
ਕੀ ਕਰਨ ਦੇ ਭਾਬੀ ਜੀ?
ਕੁਛ ਨਹੀਂ ਪ੍ਰੀਤ, ਤੂੰ ਕੀ ਕਰਦੀ ਆਈ?
ਆ ਫੋਨ ਦਿਓ ਜੀ ਮੈਨੂੰ ਦੋ ਮਿੰਟ ਵੇਖ ਲੈਣ ਤੋਂ, ਮੈਂ ਨਾ ਬੁੱਕ ਤੋਂ ਕੰਮ ਕਰਨਾ ਸੀ ਤੇ ਮੈਨੂੰ ਫੋਨ ਦਿਓ, ਦੋ ਮਿੰਟ ਚਾਹੀਦਾ ਸੀ।
ਫੋਨ ਤੇ ਲੈ ਲਾ, ਕੋਈ ਨਹੀਂ। ਤੇ ਤੇਰੇ ਫੋਨ ਕਿੱਧਰ ਗਿਆ?
ਮੇਰੇ ਸਾਰਾ ਨੈਟ ਖਤਮ ਹੋ ਗਿਆ ਤੇ ਆਪਣੇ ਲਾਈਟ ਵੀ ਨਹੀਂ ਨਾ ਆਉਂਦੀ, ਕਣਕਾਂ ਪੱਕੀਆਂ ਨਾ ਤੇ ਲਾਈਟ ਨਹੀਂ ਆਉਂਦੀ, ਵਾਈਫਾਈ ਨਹੀਂ ਚੱਲਣ ਦਿਆ।
ਅੱਛਾ ਅੱਛਾ।
ਮੈਨੂੰ ਚਾਹੀਦਾ ਸੀ, ਬਸ ਹੁਣੇ ਹੀ ਦੇ ਦੂੰਗੀ ਤੁਹਾਨੂੰ।
ਤੇ ਕੀ ਪ੍ਰੀਤ, ਪੜ੍ਹ ਲਈ ਕੰਮ ਕੰਮ ਕੁਮ ਕਰ ਲਿਆ ਸਕੂਲ ਜਿਹੜਾ ਤੇਰਾ ਮਿਲਿਆ ਕਾਲਜ ਦਾ?
ਹਾਂਜੀ ਹਾਂਜੀ, ਕਰਨ ਦੀ ਸੀ, ਤਾਂ ਹੀ ਤੁਹਾਡਾ ਫੋਨ ਲੈਣ ਆਈ ਸੀ ਨਾ, ਫੋਨ ਚਾਹੀਦਾ ਸੀ ਮੈਨੂੰ।
ਅੱਛਾ ਅੱਛਾ।
ਹੋਰ ਰੋਟੀ ਪਾਣੀ ਹੋ ਗਿਆ?
ਤੇ ਫਿਰ ਪੜ੍ਹਾਈ ਪੜੂਈ ਸਹੀ ਚੱਲਦੀ ਕਾਲਜ ਵਧੀਆ ਮਾਹੌਲ ਚਾਲ ਵਧੀਆ ਚੰਗਾ ਵਾ ਸਾਰਾ ਇਹ?
ਹਾਂਜੀ ਹਾਂਜੀ, ਵਧੀਆ ਸਾਰਾ ਕੁਝ, ਤੁਸੀਂ ਸੁਣਾਓ?
ਵਧੀਆ। ਗੱਲ ਤੈਨੂੰ ਕੀ ਸੁਣਾਉਣੀ ਹੂੰ, ਆਪਣੀ ਜਿਹੜੀ ਗੁਆਂਢਣ ਨਹੀਂ ਆਉਂਦੀ ਗੀ, ਤੈਨੂੰ ਰਿਸ਼ਤੇ ਦੀ ਦੱਸ ਪਾਉਂਦੀ ਓ।
ਹਾਂਜੀ। ਲੈ ਭਾਬੀ ਜੀ, ਉਹ ਤਾਂ ਐਵੇਂ ਮਾਰਦੇ ਰਹਿੰਦੇ, ਉਹਦੇ ਪਿੱਛੇ ਨਾ ਲੱਗਿਆ ਕਰੋ ਤੁਸੀਂ। ਉਹਨੂੰ ਕਹੇ ਐਡਾ ਤੈਨੂੰ ਰਿਸ਼ਤੇ ਕਰਾਉਣ ਦਾ ਚਾਅ ਚੜਿਆ ਤੇ ਆਪਣੇ ਭਰਾ ਨੂੰ ਕਰਾ ਲਵੇ।
ਲੈ
ਤੇ ਥੋੜੀ ਉਹਦੀ ਭੈਣ ਵੀ ਕੁਆਰੀ ਬੈਠੀ, ਉਹਨੂੰ ਕਰਾ ਲਵੇ, ਵਿਚੋਲੀ ਬਣਨ ਦਾ ਸ਼ੌਂਕ ਚੜਿਆ ਰਹਿੰਦਾ ਉਹਨਾਂ ਨੂੰ ਤੇ ਬਸ।
ਮੈਂ ਤੇ ਕਿਹਾ ਵਾ ਮੈਂ ਤੇ ਕਿਹਾ ਵਾ ਮੈਂ ਕਿਹਾ ਚੱਲ ਉਹਨੂੰ ਕੀ ਨਾਲ ਲਈਦਾ ਜੇ ਪੜ੍ਹਨਾ ਲਿਖਣਾ ਵਾ, ਉਹਦੀ ਪੜ੍ਹਾਈ ਨਹੀਂ ਪੂਰੀ ਹੋਈ। ਤੇ ਅਸੀਂ ਤੇ ਨਾਲੇ ਕਦੀ ਪ੍ਰੀਤ ਤੇਰੇ ਸਾਹਮਣੇ ਕਦੀ ਸੋਚਿਆ ਹੀ ਨਹੀਂ, ਨਾ ਤੇਰੇ ਵੀਰ ਨੇ ਨਾ ਕਦੀ ਮੈਂ, ਵੀ ਤੈਨੂੰ ਤੈਨੂੰ ਵਿਆਹੁਣਾ ਕਰਨਾ ਵਾ।
ਹਾਂਜੀ।
ਪਰ ਉਹ ਨਾ ਹੱਥ ਧੋ ਕੇ ਹੀ ਮਗਰ ਪਈ ਆਂਦੀ ਮੁੰਡਾ ਫੌਜੀ ਆ, ਉਹਦੇ ਬੜਾ ਹੀ ਸੋਹਣਾ ਰਿਸ਼ਤਾ ਆਉਂਦਾ ਵਾ ਆਂਦੀ।
ਭਾਬੀ ਜੀ, ਤੁਸੀਂ ਉਹਨਾਂ ਦੀ ਗੱਲ ਦੀ ਨਾ ਇੰਨੀ ਟੈਨਸ਼ਨ ਨਾ ਲਿਆ ਕਰੋ, ਤੁਸੀਂ ਉਹਨੂੰ ਇਹ ਨਾ ਠੋਕ ਕੇ ਜਵਾਬ ਦਿਆ ਕਰੋ ਵੀ ਤੇਰੀ ਭੈਣ ਵੀ ਕੁਆਰੀ, ਉਹਨੂੰ ਕਰਾ ਲਾ ਫੌਜੀ ਨੂੰ।
ਆਹੋ, ਪਰ ਕਿੱਥੇ ਆਖੇ ਨਹੀਂ ਉਹ ਲੱਗਦੀ ਮਾਸਾ ਜਿੰਨੀ ਵੀ।
ਐਡਾ ਤੈਨੂੰ ਫੌਜੀਆਂ ਦਾ ਚਾਅ ਚੜਿਆ ਰਹਿੰਦਾ ਉਹਨਾਂ ਨੂੰ, ਬਸ ਵਿਹਲੇ ਆ ਨਾ, ਉਹਨਾਂ ਨੂੰ ਕੋਈ ਕੰਮ ਤੇ ਹੈ ਨਹੀਂ ਹੋਰ, ਬਸ ਚੁੱਕਦੇ ਮੂੰਹ ਆਪਣੇ ਘਰੇ ਆ ਜਾਂਦੇ ਚੁੱਕਦੇ। ਮੈਨੂੰ ਤਾਂ ਬਹੁਤ ਗੁੱਸਾ ਚੜਦਾ, ਬਸ ਉਹ ਇੱਧਰ ਦੀਆਂ ਉੱਧਰ ਤੇ ਇੱਧਰ ਦੀਆਂ ਉੱਧਰ, ਬਸ ਇਹੀ ਕੰਮ ਆ ਉਹਨਾਂ ਨੂੰ, ਹੋਰ ਤੇ ਕੋਈ ਕੰਮ ਨਹੀਂ ਹੈਗਾ ਉਹਨਾਂ ਨੂੰ।
ਚੱਲ ਪ੍ਰੀਤ, ਤੂੰ ਨਾ ਉਹਦੇ ਮੂੰਹ ਤੇ ਮਾੜਾ ਬੋਲੀ, ਪਰ ਪਤਾ ਕੀ ਬਾਹਰ ਲੋਕੀ ਗੱਲਾਂ ਬਣਾਉਂਦੇ ਆ ਵੀ ਇਹਨਾਂ ਦੇ ਧੀ ਪੁੱਤ ਦੇ ਏਦਾਂ ਕਰਦੇ।
ਨਹੀਂ ਭਾਬੀ ਜੀ, ਮੈਨੂੰ ਨਹੀਂ ਚੰਗੇ ਲੱਗਦੇ, ਉਹ ਆਪਣੇ ਘਰੇ ਨਹੀਂ ਆਉਣੇ ਚਾਹੀਦੇ, ਬਹੁਤ ਬੱਕ ਬੱਕ ਕਰਦੇ ਉਹ ਆਣ ਕੇ।
ਚੱਲ ਮੇਰੀ ਸੁਣ ਗੱਲ, ਹੁਣ ਉਹਨੂੰ ਆਪਣੇ ਘਰੋਂ ਮੈਂ ਕਿੱਦਾਂ ਡੱਕ ਦੂੰਗੀ? ਤੂੰ ਆਪ ਸਿਆਣੀ, ਜਦੋਂ ਆਪਣੇ ਘਰੇ ਚੱਲ ਕੇ ਹੀ ਆ ਜਾਂਦੀ ਹੈ। ਜੇ ਮੇਰੀ ਗੱਲ ਸੁਣ, ਜੇ ਤੂੰ ਕੁਛ ਕਹਿੰਦੀ ਹੁੰਦੀ ਨਾ ਚੁੱਪ ਕੀਤੀ ਰਹੇ ਕਿ ਤੂੰ ਨਹੀਂ ਜਵਾਬ ਦੇਣਾ। ਮੁੜ ਕੇ ਇੱਕ ਦੀਆਂ ਅਗਲੀਆਂ ਬਗਲੇ ਬਾਹਰ ਚਾਰ ਬਣਾਉਂਦੇ ਆ ਵੀ ਲੈ ਇਹਨਾਂ ਦੀ ਕੁੜੀ ਦੀ ਏਡੀ ਜ਼ਬਾਨ ਫਲਾਂ ਢੀਂਗ। ਮੈਂ ਨਹੀਂ ਚਾਹੁੰਦੀ ਪ੍ਰੀਤ ਤੈਨੂੰ ਕੋਈ ਗੱਲ ਕਰੇ, ਠੀਕ ਆ ਨਾ? ਸਾਨੂੰ ਵਿਆਹ ਦੀ ਕੋਈ ਕਾਹਲੀ ਨਹੀਂ, ਤੂੰ ਜਿੰਨਾ ਚਿਰ ਮਰਜ਼ੀ ਪੜ੍ਹ, ਜੋ ਮਰਜ਼ੀ ਕੋਰਸ ਕਰ, ਤੇਰੀ ਮਰਜ਼ੀ, ਠੀਕ ਆ ਨਾ? ਸਾਨੂੰ ਕਿਹੜਾ ਤੂੰ ਦੁਖਦੀ ਆ ਪ੍ਰੀਤ।
ਚਲੋ ਭਾਬੀ ਜੀ, ਛੱਡੋ ਖਹਿੜਾ ਉਹਨਾਂ ਦਾ, ਤੁਸੀਂ ਇੰਜ ਕਰੋ, ਰੋਟੀ ਬਣਾਈ ਆ?
ਹਾਂ, ਰੋਟੀ ਬਣਾਈ ਆ।
ਤੇ ਮੇਰਾ ਨਾ ਮਟਰ ਖਾਣ ਨੂੰ ਜੀ ਕਰਦਾ, ਆਪਾਂ ਮਟਰ ਕੱਢੀਏ ਅੱਜ?
ਮਟਰ ਤੇ ਉਹਨੇ ਹਾਂ ਮੈਂ ਮੈਦਾ ਗੁੰਨ ਕੇ ਰੱਖਿਆ ਵਾ। ਤੇ ਘੜ ਉਹ ਤੂੰ ਉਦੋਂ ਦਾ ਮੰਗਾਇਆ ਨਹੀਂ ਮੈਦਾ, ਤੂੰ ਆਖਾਂ ਤੇ ਹੀ ਕੱਢਣੇ ਕੱਢਣੇ, ਤੇ ਮੈਂ ਕਿਹਾ ਚੱਲ ਅੱਜ ਮੈਂ ਗੁੰਨ ਕੇ ਰੱਖ ਲੈਂਦੀ ਆ।
ਅੱਛਾ, ਤੁਹਾਨੂੰ ਪਤਾ ਸੀ ਮੈਂ ਮਟਰ ਖਾਣੇ ਅੱਜ? ਹਾਂ।
ਉਹ ਮੈਂ ਸਾਰਾ ਕਰਕੇ ਰੱਖ ਲਿਆ ਤੇ ਆਪਾਂ ਘੜੀ ਨੂੰ ਕੱਢ ਲੈਂਦੇ। ਰੋਟੀ ਖਾਣੀ ਤੇ ਦੱਸ, ਮੈਂ ਲਿਆਦਾ ਤੈਨੂੰ।
ਨਹੀਂ ਨਹੀਂ ਭਾਬੀ ਜੀ, ਰੋਟੀ ਤਾਂ ਮੈਂ ਇੱਕ ਵਾਰੀ ਤਾਂ ਖਾ ਲਈ ਹੈ, ਹੁਣ ਮੈਂ ਦੁਪਹਿਰ ਦੇ ਬਾਰਾਂ ਵੱਜ ਗਏ, ਮੇਰਾ ਮਟਰ ਖਾਣ ਨੂੰ ਜੀ ਕਰਦਾ, ਆਪਾਂ ਚਾਹ ਬਣਾਉਂਦੇ ਨਾਲੇ ਕੱਢਦੇ ਮਟਰ। ਹੈਂ, ਆਪਾਂ ਦੋਵੇਂ ਤੇ ਘਰੇ ਆ, ਬੱਚੇ ਤਾਂ ਤੁਹਾਡੇ ਸਕੂਲ ਗਏ ਅੱਜ, ਹਨਾ?
ਚੱਲ ਠੀਕ ਆ ਫਿਰ। ਹਾਂ ਹਾਂ, ਆਹੋ, ਫਿਰ ਉਹ ਆ ਕੇ ਉਹ ਵੀ ਖਾ ਲੈਣਗੇ।
ਹਾਂਜੀ, ਨਾਲੇ ਅੱਜ ਮੈਨੂੰ ਛੁੱਟੀ ਹੈ ਤੇ ਜੇ ਆਪਾਂ ਕੁਝ ਬਣਾ ਹੀ ਲੈਂਦੇ ਘਰੇ ਨਾ, ਤੁਹਾਡੀ ਹੈਲਪ ਹੋ ਜੂਗੀ।
ਹਾਂ ਹਾਂ, ਬਣਾ ਚੱਲ ਕੋਈ ਨਹੀਂ, ਮੈਂ ਤੇ ਇਕੱਲੀ ਵੀ ਕਰ ਲੈਣਾ, ਤੂੰ ਨਾ ਟੈਨਸ਼ਨ ਲਿਆ ਕਰ। ਤੇ ਜੇ ਉਹ ਇੱਥੇ ਆ ਗਈ ਨਾ, ਉਹ ਆਉਂਦੀ ਤੇ ਜ਼ਰੂਰ ਹੁੰਦੀ, ਗੇੜਾ ਕਰੀ ਮਾਰਦੀ ਹੁੰਦੀ।
ਤੇ ਤੁਸੀਂ
ਤੇ ਪ੍ਰੀਤ ਮਾੜਾ ਨਾ ਬੋਲੀ, ਐਵੇਂ ਲੋਕੀ ਗੱਲਾਂ ਬੜੀਆਂ ਬਣਾਉਂਦੇ।
ਚੱਲ ਇੰਜ ਕਰਿਓ, ਤੁਸੀਂ ਨਾ ਕਰ ਲਓ ਥੋੜਾ ਜਿਹਾ ਕੰਮ ਤੇ ਮੈਂ ਆ ਗਈ ਇੱਕ ਮਿੰਟ, ਥੋੜਾ ਜਿਹਾ ਕੰਮ ਰਹਿ ਗਿਆ ਮੇਰਾ, ਫਿਰ ਮੈਂ ਤੁਹਾਡੀ ਹੈਲਪ ਕਰਾਉਣੀ ਆਣ ਕੇ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਤੂੰ ਸਾਰਾ ਹੀ ਕਰ ਲੈ, ਮੈਂ ਆਪੇ ਇਕੱਲੀ ਕਰ ਲੈਣਾ, ਠੀਕ ਹੈ ਨਾ?
ਨਹੀਂ ਨਹੀਂ, ਮੈਂ ਕਰਾਉਂਗੀ ਤੁਹਾਡੀ ਹੈਲਪ, ਆ ਗਈ ਬਸ ਦੋ ਮਿੰਟ ਚ ਆ ਗਈ ਫਿਰ।
ਚੰਗਾ ਚੰਗਾ।
ਠੀਕ।
ਕੱਢ ਹੀ ਦਵਾਂ ਪ੍ਰੀਤ ਨੂੰ ਹਨਾ, ਚੱਲ ਉਹਦਾ ਜੀ ਕਰਦਾ ਹੋਊਗਾ ਨਿਆਣੀ ਦਾ, ਨਾਲੇ ਆਪ ਨਿਆਣੇ ਦੂਜੇ ਵੀ ਖਾ ਲੈਣਗੇ ਆਣ ਕੇ, ਫੇਰ ਕਿਹੜੀ ਗੱਲ ਵਾ। ਮਟਰ ਹੀ ਆ, ਕੱਢ ਲੈਂਦੇ।
ਕਰਮੋ,
ਲੈ, ਆ ਗਈ। ਮੈਂ ਅੱਗੇ ਆਖਿਆ ਆ ਜਾ ਆ ਜਾ ਆ ਜਾਓ, ਆ ਇੱਥੇ ਜੇ
ਨੀ ਕਰਮੋ, ਲੈ ਵੀ ਤੂੰ ਅਜੇ ਵਿਹਲੀ ਨਹੀਂ ਹੋਈ, ਰੋਟੀਆਂ ਪਕਾਈ ਜਾਂਦੀ ਸਵੇਰ ਦੀਆਂ।
ਆ ਜਾ। ਨਹੀਂ ਨਹੀਂ, ਰੋਟੀਆਂ ਕੀ ਪਕਾਉਣੀਆਂ, ਰੋਟੀਆਂ ਤਾਂ ਅਸੀਂ ਖਾ ਲਈਆਂ ਵਾ।
ਤੇ ਫੇਰ ਹੁਣ ਆਹ ਘੜੀ ਜੱਬ ਖੜੀ।
ਨੀ ਚੱਬ ਕੀ, ਪ੍ਰੀਤ ਨਾ ਮੰਗਦੀ ਓ ਮਟਰ, ਆਂਦੀ ਕਿੰਨੇ ਦਿਨ ਹੀ ਹੋ ਗਏ ਆ ਤੇ ਮੈਂ ਏਦਾਂ ਮੰਗਾ ਕੇ ਰੱਖਿਆ, ਭਾਬੀ ਮਟਰ ਕੱਢ ਦੇ, ਮਟਰ ਕੱਢ ਦੇ। ਤੇ ਮੈਂ ਕਿਹਾ ਚੱਲ ਹੁਣ ਮੈਂ ਵਿਹਲੀ ਆ, ਕੱਢ ਹੀ ਦਿੰਨੀ ਆ। ਚੱਲ ਨਿਆਣੀ ਦਾ ਕੀ ਪਤਾ ਕਿੰਨਾ ਕੁ ਜੀ ਕਰਦਾ ਹੋਣਾ।
ਆਹੋ ਨਾ ਨਿਆਣੀ ਹਜੇ ਉਹ ਨਿਆਣੀ ਦੀ ਦੀ ਹੈ, ਨਿਆਣੀ ਲੱਗੀ ਜਾਂਦੀ ਹੈ। ਹੈਂ, ਤੂੰ ਇੱਥੇ ਜਿਹੜੇ ਚਾਰ ਦਿਨ ਹੈਗੀ ਸੁੱਖ ਦਾ ਸਾਹ ਲੈ, ਕਦੀ ਉਹਨੂੰ ਕਾਲਜ ਤੋਰ ਦਿੰਦੀ ਆ, ਕਦੀ ਉਹਨੂੰ ਮਟਰ ਕੱਢ ਕੱਢ ਕੇ ਗਈ ਆ ਕਿਆ?
ਨੀ ਕਿੱਥੇ ਗਈ ਆ, ਅੱਜ ਛੁੱਟੀ ਆ, ਘਰੇ ਆ, ਫਿਰ ਕੀ ਨਿਆਣੀ ਪੜ੍ਹਦੀ ਰਹਿੰਦੀ ਆ, ਅੱਜ ਛੁੱਟੀ।
ਲੈ, ਨਿਆਣੀ ਪੜ੍ਹਦੀ ਰਹਿੰਦੀ, ਨਿਆਣੀ ਪੜ੍ਹਦੀ ਰਹਿੰਦੀ। ਹੁਣ ਆਪਾਂ ਵੀ ਤਾਂ ਨਿਆਣੀ ਆ, ਆਪਾਂ ਨੀ ਕਿਸੇ ਘਰ ਆ ਕੇ ਕੰਮ ਕਰਦੀ ਹੈ। ਉਹਨੂੰ ਨਾਲ ਜਿਹੜਾ ਚਾਰ ਦਿਨ ਹੈਗੇ ਆ, ਤੂੰ ਨਾਲ ਸੁੱਖ ਦਾ ਸਾਹ ਲੈ, ਬਾਅਦ ਚ ਰੋਵੇਂਗੀ ਮੇਰੇ ਹੋਕਾਂ ਸੇ ਸੁਣ ਦੇ, ਉਦੋਂ ਤਾਂ ਕੱਲਿਆਂ ਨੂੰ ਕਰਨਾ ਹੀ ਪੈਣਾ, ਖਪਣਾ ਕਰਨਾ ਹੀ ਪੈਣਾ ਆ। ਗਰਮੀ ਚ ਨਹੀਂ ਬਾਰਾਂ ਵਜੇ ਤੱਕ ਆ ਮੈਂ ਅੱਧੀ ਨੀਂਦ ਲਾ ਆਈ ਆ।
ਪਤਾ ਕੀ ਗੱਲ ਆ ਪੰਮੋ, ਵੇਖ ਹੁਣ ਅੱਜ ਉਹ ਮਾਂ ਉਹਦੀ ਇੱਥੇ ਹੁੰਦੀ ਤੇ ਜੋ ਮਰਜ਼ੀ ਕਰਦੀ ਫਿਰੇ ਅਗਲੀ, ਤੇ ਮਨ 'ਚ ਪਤਾ ਸੌ ਗੱਲਾਂ ਆਉਂਦੀਆਂ।
ਤੂੰ ਜੀ ਸਦਕੇ ਮਾਂ ਬਣਨ ਦੀ ਕੋਸ਼ਿਸ਼ ਕਰ ਲਾ, ਤੂੰ ਉਹਦੀ ਮਾਂ ਨਹੀਂ ਬਣ ਸਕਦੀ, ਠੀਕ ਆ? ਤੇਰੇ ਮਨ 'ਚ ਜੀ ਸਦਕੇ ਚੰਗਾ ਹੀ ਹੋਊਗੀ ਵੀ ਮੈਂ ਉਹਦੀ ਮਾਂ ਬਣ ਕੇ ਵਿਖਾਵਾਂ, ਪਰ ਉਹਨੇ ਤੈਨੂੰ ਮਾਂ ਨਹੀਂ ਸਮਝਣਾ।
ਪੰਮੋ ਮੇਰੀ ਸੁਣ ਗੱਲ, ਬਥੇਰੀ ਸਿਆਣੀ ਆ ਮੇਰੀ ਨਨਾਣ, ਏਦਾਂ ਦੇ ਕੰਮ ਨਾ ਕਰਿਆ ਕਰ। ਤੂੰ ਕਾਹਤੋਂ ਏਡਾ ਮਾੜਾ ਸੋਚਦੀ ਉਹਦੇ ਬਾਰੇ? ਕਦੀ ਉਹਨੇ ਮੈਨੂੰ ਉੱਚਾ ਨਹੀਂ ਬੋਲੀ, ਕਿਤੇ ਕੁਛ ਨਹੀਂ ਆ, ਸੋਹਣਾ ਪੜ੍ਹਦੀ ਆ, ਸਾਰਾ ਕੰਮ ਜਦੋਂ ਟਾਈਮ ਦਾ ਕੰਮ ਵੀ ਕਰਾਉਂਦੀ ਆ।
ਨਹੀਂ ਕਮਲੀਏ, ਤੇਰੇ ਗਿੱਟਿਆਂ 'ਚ ਮਸਤ ਆਈ ਆ ਹੈ, ਉਹ ਤੇ ਘਰ ਘਰ ਗੱਲਾਂ ਕਰਦੀ ਫਿਰਦੀ ਤੇਰੀ, ਤੂੰ ਉਹਦੀ ਮਾਂ ਬਣੀ ਫਿਰਦੀ ਹੈ। ਉਹ ਆਹੋ, ਉਹਨੂੰ ਸਰਸਰੀ ਮੇਰੇ ਕੋਲ ਏਦਾਂ ਹੀ ਮੇਰੇ ਤਾਂ ਮੇਰੇ ਰੋਂਦੀ ਆ ਵੀ ਹੁੰਦੀ ਮੇਰੀ ਮਾਂ, ਕੀ ਤਾਂ ਕੋਈ ਗੱਲ ਹੋਈ ਹੋਊਗੀ।
ਮੇਰੀਆਂ ਗੱਲਾਂ ਕਾਹਦੀਆਂ ਕਰਦੀ ਆ? ਹਾਂ,
ਤੇ ਇੰਨਾ ਇਸ ਕਰ ਯਾਰ ਤੂੰ ਮਾਂ ਨਹੀਂ ਬਣ ਸਕਦੀ, ਤੂੰ ਜਿੰਨੀ ਮਰਜ਼ੀ ਬਣ ਬਣ ਖਾ ਲਾ।
ਮੈਂ ਨੀ ਪੰਮੋ ਇਹ ਗੱਲ ਮੰਨਦੀ ਵੀ ਮੇਰੀ ਨਨਾਣ ਕੀ ਗੱਲਾਂ ਕਰਦੀ ਹੋਊਗੀ।
ਭਰਜਾਈਆਂ ਭਰਜਾਈਆਂ ਹੀ ਰਹਿੰਦੀਆਂ ਵਾ ਹੈ, ਤੇ ਤੂੰ ਭਰਜਾਈ ਬਣ ਕੇ ਵਿਖਾ। ਇਹੀ ਚਾਰ ਦਿਨ ਤੇਰਾ ਰੋਹ ਪਾਉਣ ਦਾ ਟਾਈਮ ਤੇ ਇਹੀ ਤੂੰ ਚਾਰ ਦਿਨ ਉਹਨੂੰ ਕਈ ਕਦੀ ਕੁਛ ਬਣਾ ਦਿਆ ਨਿਆਣੇ ਵਾਂਗੂ ਆ, ਤੂੰ ਸੁੱਖ ਨਾਲ ਤੇ ਨਿਆਣਿਆਂ ਦੀ ਬਣਾ ਕੇ ਤੇ ਡੱਬੇ 'ਚ ਪਾ ਕੇ ਰੱਖਿਆ ਕਰ, ਉਹਨਾਂ ਨੂੰ ਖਵਾਇਆ ਕਰ ਹੈ।
ਨਹੀਂ ਨਿਆਣੇ ਵੀ ਖਾ ਲੈਣਗੇ, ਨਿਆਣੇ ਨੇ ਇੰਨੇ ਖਾ ਕੇ ਕਿਤੇ ਤੇਲ ਵਾਲੇ ਕਿਤੇ ਆਫਰਨਾ ਵਾ, ਜੇ ਨਿਆਣੀ ਵਿਚਾਰੀ ਖਾ ਲੂਗੀ ਤੇ ਕੀ। ਨਾਲੇ ਪੰਮੋ ਮੇਰੀ ਸੁਣ ਗੱਲ, ਉਹ ਤੇ ਘਰੇ ਆ, ਨਾਲੇ ਐਵੇਂ ਸੁਣ ਨਾ ਲਵੇ, ਫੇਰ ਐਵੇਂ ਕਪੱਤ ਪਾਊਗਾ।
ਚੰਗਾ ਭੈਣਾ, ਮੈਂ ਤੈਨੂੰ ਵਾਲਾ ਨੀ ਕੁਛ ਕਹਿਣਾ,
ਐਵੇਂ ਨੀ ਕੀ ਗੱਲਾਂ ਕਰ, ਤੂੰ ਖਾਣੇ ਦਾ ਦਸ ਕੱਢ ਦਿੰਨੀ,
ਕੱਢੇਂਗੀ ਤੇ ਖਾ ਲੂੰਗੀ ਮੈਂ ਵੀ ਭੋਰਾ ਤੇ।
ਕੋਈ ਨੀ ਫਿਰ ਕੱਢ ਲੈਣੀ ਆ ਨਾ ਐਵੇਂ ਨਾ।
ਲੈ ਮੈਂ ਤਾਂ ਘੱਟ ਹੀ ਖਾਣੀ ਤਲੀ ਚੀਜ਼।
ਨਾਲੇ ਮੇਰੀ ਸੁਣ ਗੱਲ ਪੰਮੋ,
ਚੱਲ ਕੋਈ ਨੀ ਕੱਢਣ ਗਈ ਤੇ ਫਿਰ ਜੇ ਉਹ ਨਿਆਣੀ ਖਾ ਲੂਗੀ ਮੈਂ ਵੀ ਸਮਝ ਲਾ ਵੀ ਉਹ ਹੀ ਨਾ ਸਮਝ ਕੇ ਮੈਨੂੰ ਦੇ ਦੀ, ਮੰਮੀ ਨਿਆਣੀ ਹੈ ਫਿਰ।
ਉਹ ਖਾਣੀ ਚੀਜ਼ ਦੀ ਕਿਹੜੀ ਗੱਲ ਹੁੰਦੀ। ਨਾਲੇ ਮੇਰੀ ਸੁਣ ਗੱਲ ਪੰਮੋ, ਜਿਹੜੀ ਤੂੰ ਰਿਸ਼ਤੇ ਦੀ ਦੱਸ ਪਾਉਣੀ ਆ ਨਾ, ਉਹ ਨਹੀਂ ਹਜੇ ਰਿਸ਼ਤੇ ਨੂੰ ਮੰਨਦੀ, ਤੇ ਮੇਰੀ ਭੈਣ ਤੂੰ ਨਾ ਉਹਨਾਂ ਨੂੰ ਜਵਾਬ ਦੇ ਦੇ।
ਨੀ ਕਮਲੀਏ, ਮੈਂ ਜਵਾਬ ਨਹੀਂ ਅਜੇ ਦੇਣਾ, ਮੈਂ ਤੇ ਤੇਰਾ ਸੋਚਦੀ ਆ, ਪਰ ਤੂੰ ਨਹੀਂ ਵੇਖ ਲਾ ਗੱਲ। ਮੈਂ ਹੁਣ ਨਾ ਕਰਦੀ ਵੀਰ ਗੋਪੀ ਨਾਲ ਗੱਲ। ਇਹ ਤਾਂ ਤੈਨੂੰ ਮੱਤ ਹੀ ਦੇਣ ਵਾਲੀ ਗੱਲ ਹੀ, ਮੈਂ ਤਾਂ ਤੈਨੂੰ ਆਪਣੀ ਭੈਣਾਂ ਵਾਂਗੂ ਵਰਤਦੀ, ਮੈਂ ਤਾਂ ਤੈਨੂੰ ਤਾਂ ਮੱਤ ਦੇਣੀ ਆ ਹੈ, ਤੇ ਪਰ ਤੂੰ ਲੈਂਦੀ ਨਹੀਂ ਕਿ ਮੇਰੀ ਮੱਤ। ਐਡਾ ਸੋਹਣਾ ਘਰ ਕੀ ਆ, ਇੱਕ ਦਵਾਜੂ ਹੀ ਆ ਕੱਲਾ ਹੈ, ਇੰਨਾ ਵਾ ਉਹਦੇ ਨਾਲ ਆਪਣਾ ਉਹਦੇ ਘਰ ਸਾਰਾ ਕੁਛ ਆਇਆ ਵਾ, ਦੇਣਾ ਲੈਣਾ ਨਹੀਂ ਕੱਖ ਵੀ ਪੈਣਾ।
ਤੇ ਕਮਲ ਗਏ ਮੇਰੀ ਨਨਾਣ ਕਿਤੇ ਕਾਣੀ ਕੋਝੀ ਵੀ ਮੈਂ ਦਵਾਜੂ ਦੇ ਪੱਲੇ ਬੰਨਣੀ ਹੈ, ਕੁਆਰੇ ਮੁੰਡੇ ਮਰ ਗਏ ਦੱਸ।
ਮਰਜੀ ਕਵਾਰੇ ਮੁੰਡੇ ਤੇ ਬਥੇਰੇ ਆ, ਇੰਨੇ ਇੰਨੇ ਬੋਬੇ ਕੜੇ ਮੰਗਦੇ ਈ ਹੈ, ਗੱਡੀਆਂ ਮੰਗਦੇ ਈ।
ਕੋਈ ਨਹੀਂ, ਮੈਂ ਬਥੇਰੀ ਪੜ੍ਹਾ ਲੈਣੀ ਹੈ, ਪੜ੍ਹਾ ਲਈਏ, ਲੋਕੀ ਪੜ੍ਹਾਈ ਦਾ ਮੁੱਲ ਹੁੰਦਾ।
ਨਹੀਂ, ਪੜ੍ਹਾਈ ਤੇ ਨਹੀਂ ਟਿਕਦੇ ਲੋਕੀ ਅੱਜ ਕੱਲ, ਇਹ ਤੂੰ ਛੱਡ ਦੇ, ਪੜ੍ਹਾਈ ਤੇ ਨਹੀਂ ਟਿਕਦੇ।
ਚੱਲ ਕੋਈ ਨਹੀਂ, ਰੱਬ ਨੇ ਬਥੇਰਾ ਉਹਦੇ ਵੀਰ ਨੂੰ ਦਿੱਤਾ ਵਾ, ਜੋ ਉਹਦੇ ਭਾਗਾਂ 'ਚ ਉਹਨੂੰ ਮਿਲ ਜਾਣਾ।
ਨਾ ਉਹਦੇ ਚੋਂ ਗਈ ਗਾ, ਤੂੰ ਨਹੀਂ ਆਪਣੀ ਧੀ ਵਿਆਹੁਣੀ, ਉਹਦਾ ਕੋਈ ਖਿਆਲ ਨਹੀਂ ਤੈਨੂੰ।
ਆਏ ਹਾਏ, ਧੀ ਤੇ ਵਿਆਹੁਣੀ ਆ ਪੰਮੋ, ਜੋ ਉਹਦੇ ਕਰਮਾਂ 'ਚ ਉਹ ਉਹਨੂੰ ਮਿਲ ਜੂ, ਤੇ ਇਹਦਾ ਨਿਆਣੀ ਦਾ ਹੱਕ ਕਿਉਂ ਖਾਣਾ ਮੈਂ?
ਆਪਦੇ ਤਾਂ ਤੂੰ ਸੋਚਦੀ ਇਹਨੂੰ ਮੈਂ ਬਾਹਰ ਅੰਦਰ ਘਲਾਉਂ, ਅਗਲੀ ਨੇ ਮਾਰਨੀ ਤਾਂ ਤੂੰ ਹੀ ਤੇ ਲੱਤ ਬਾਹਰ ਜਾ ਕੇ ਵੀ ਲੈ ਜਾਓ।
ਪੰਮੋ ਤੂੰ ਨਾ ਐਵੇਂ ਬਿਨਾਂ ਵਦਾ ਯਾਰ ਦਾ ਦਿਮਾਗ ਖਰਾਬ ਕਰ ਛੱਡਦੀ। ਚੱਲ ਛੱਡ, ਹੋਰ ਸੁਣਾ, ਠੀਕ ਤੇ ਗਏ ਨਿਆਣੇ ਸਕੂਲ ਤੇਰੇ?
ਆਹੋ ਗਏ ਆ ਨਿਆਣੇ ਸਕੂਲ ਤੇ। ਤੂੰ ਕਹਿ ਨਹੀਂ ਨਿਆਣੇ ਦੇ ਗਏ ਸਕੂਲ ਠੀਕ ਆ, ਪਰ ਤੂੰ ਬੜੇ ਪੁੱਠੇ ਛੱਤਰ ਦੀ ਪੜੀ।
ਗਏ ਸਕੂਲ?
ਮੈਂ ਤੈਨੂੰ ਆਂਦੀ ਕਰੂੰ ਵੀ ਸਮਝ ਜਾ, ਸਮਝ ਜਾ ਮੇਰੀ ਮਾਂ, ਤੈਨੂੰ ਦੱਸਾਂ ਤੇ ਸੁਣ ਲਿਆ ਨਾ ਐਵੇਂ ਕਲੇਸ਼ ਪਾਊਗਾ ਹੀ, ਮੈਂ ਵੀ ਐਵੇਂ ਉੱਚੀ ਬੋਲੀ ਜਾਨੀ, ਉਹਦੇ ਭੁਲੇਵੇ ਤੇ ਗਈ ਹੋਊਗੀ। ਤੇ ਤੂੰ ਐ ਕਰ ਵੀ ਬੜਾ ਚੰਗਾ ਰਿਸ਼ਤਾ ਹੀ ਉਹਦਾ, ਮੈਨੂੰ ਅੱਜ ਵੀ ਫੋਨ ਆਉਂਦੇ ਵੀ ਸਾਨੂੰ ਦੱਸੋ, ਤੇ ਮੈਂ ਕਿਹਾ ਮੈਂ ਤਾਂ ਹੀ ਭੱਜੀ ਆਈ, ਮੈਂ ਕਿਹਾ ਮੈਂ ਉਧਰ ਪੁੱਛ ਕੇ ਦੱਸਦੀ ਹੈ। ਤੇ ਤੁਸੀਂ ਹੁਣ ਗਾਂਹ ਗਾਂਹ ਲੋਕੀ ਕੁੜੀਆਂ ਨੂੰ ਕੌਣ ਪੁੱਛਦਾ? ਅਗਲੀ ਨੂੰ ਪੁੱਛ ਕੇ ਰਿਸ਼ਤਾ ਕਰਨਾ, ਅਗਲੀ ਦਾ ਆਖੂ ਮੇਰਾ ਦਸ ਸਾਲ ਨਾ ਕਰੋ, ਉਹਨਾਂ ਜਿਹਨੂੰ ਤੇਰੀ ਮੰਗਣ ਵਿਆਹੁਣ ਵਾਲੀ ਹੋ ਜਾਣੀ।
ਚੱਲ ਪੰਮੀ, ਜੋ ਤੈਨੂੰ ਮੈਂ ਪਹਿਲਾਂ ਵੀ ਕਿਹਾ ਨਾ, ਧੀਆਂ ਦਾ ਆਪਣੇ ਕਰਮ ਲਿਖਾ ਕੇ ਲਿਆਉਂਦੀਆਂ, ਜੋ ਇਹਦੇ ਕਰਮਾਂ 'ਚ ਉਹਨੂੰ ਮਿਲ ਜੂ, ਜੋ ਮੇਰੀ ਨੂੰ ਉਹ ਮੈਨੂੰ ਮਿਲ ਜੂ, ਨਾਲੇ ਉਹਦਾ ਭਰਾ ਨਹੀਂ ਮੰਗਦਾ।
ਲੋਕਾਂ ਦਾ ਮੂੰਹ ਫੜ ਲੈਣਾ ਕਰਮੋਂ ਨਾਲੇ, ਤੂੰ ਤੇ ਆਪਣੀ ਵੱਲੋਂ ਸੋਚਦੀ ਚੰਗਾ, ਲੋਕੀ ਬਾਹਰ ਏਡੀ ਏਡੀਆਂ ਗੱਲਾਂ ਕਰਦੇ ਆ, ਕੰਮ ਕਰਾਉਣ ਨੂੰ ਰੱਖੀ ਆ। ਹੁਣ ਅਗਲੀ ਨੂੰ ਮੈਨੂੰ ਤੇ ਪਤਾ ਮੈਂ ਤੇਰੇ ਘਰ ਆਉਂਦੀ ਆ, ਮੈਨੂੰ ਤੇ ਪਤਾ ਵੀ ਕਿੰਨਾ ਕੁ ਕੰਮ ਕਰਾਉਣ ਨੂੰ ਤੂੰ ਰੱਖੀ ਆ, ਤੂੰ ਤੈਨੂੰ ਆਪ ਕਰ ਕਰ ਦੇਂਦਾ ਹੀ ਆ ਹੈ, ਪਰ ਲੋਕਾਂ ਦਾ ਮੂੰਹ ਨਹੀਂ ਫੜ ਲੈਣਾ ਈ। ਜਿਹਦੇ ਕਿਹਦੇ ਮੂੰਹ ਤੇ ਇਹੀ ਆਂਦੇ ਉਮਰ ਲੰਘਦੀ ਜਾਂਦੀ, ਉਹ ਤੇ ਵਿਆਹ ਨਹੀਂ ਦੇ, ਕੰਮ ਕਰਾਉਣ ਦੀ ਮਾਰੀ, ਲਾਲਚ ਦੀ ਮਾਰੀ, ਹਾਂ ਕੁਛ ਕਹਿੰਦੀ ਕੁੜੀ ਵਿਗਾੜੀ ਜਾਂਦੀ ਬਾਹਰ ਅੰਦਰ।
ਨਹੀਂ,
ਲੋਕੀ ਤੇ ਕਈ ਕਈ ਗੱਲਾਂ ਉਹਨੂੰ ਵੀ ਊਜ ਲਾਉਂਦੀਆਂ ਨੇ ਹੈਂ, ਕਈ ਕਈ ਗੱਲਾਂ ਕਰਦੀਆਂ ਨੇ।
ਮੈਨੂੰ ਪਤਾ ਨਾ ਵੀ ਮੇਰੀ ਨਨਾਣ ਸਹੀ ਹੈ, ਮੈਨੂੰ ਸਾਰਾ ਪਤਾ, ਬੱਚੇ ਦੇ ਤੇ ਬਹਿਣ ਉੱਠਣ ਤੋਂ ਪਤਾ ਲੱਗ ਜਾਂਦਾ। ਨਾਲੇ ਵੇਖ, ਸਿਆਣੇ ਕਹਿੰਦੇ ਦਾਤਰੀ ਨੂੰ ਇੱਕ ਬੰਨੇ ਦੰਦੇ ਹੁੰਦੇ, ਦੁਨੀਆ ਨੂੰ ਤਾਂ ਦੋ ਬੰਨੇ ਆ। ਇਹ ਤੇ ਦੁਨੀਆ ਅੱਜ ਇੱਧਰ ਤੇ ਕੱਲ ਨੂੰ ਉੱਧਰ, ਇਹਨਾਂ ਨਾਲ ਪੱਲੇ ਨਹੀਂ ਫੜਿਆ ਜਾਂਦਾ ਕਿਸੇ ਨਾਲ।
ਨਾ ਤੂੰ ਉਹਨੂੰ ਆਵਾਜ਼ ਦੇ ਹਾਂ ਕੱਢੇ ਹੈਂ, ਤੂੰ ਅਵੇਲੀ ਜਾਨੀ ਉਹਨੂੰ ਕਹਿ ਕਰਦੇ ਤੇਲ ਚ ਨਾ ਉਹਦੀ ਨੀ ਪੜ੍ਹਾਈ, ਅੱਜ ਕੱਲ ਪੜ੍ਹਾਈਆਂ ਤੈਨੂੰ ਪਤਾ ਅੰਦਰ ਬੈਠ ਕੇ ਜਿਹੋ ਜਿਹੀਆਂ ਹੁੰਦੀਆਂ ਵਾ, ਤੂੰ ਨਹੀਂ ਸਮਝਦੀ।
ਨਹੀਂ, ਉਹ ਪੜ੍ਹਨ ਡਈ ਆ, ਪੜ੍ਹਨ ਡਈ ਨਿਆਣੀ ਵਿਚਾਰੀ, ਪੜ੍ਹ ਲੈਣ ਦੇ।
ਨਾਲ ਤੂੰ ਛੱਡ ਪਰੇ ਹੈਂ, ਨਾਲ ਤੈਨੂੰ ਪਤਾ ਅੱਜ ਕੱਲ ਦੀ ਪੜ੍ਹਾਈਆਂ ਅੰਦਰ ਜਾਂ ਲਾਗੇ ਸਾਹਮਣੇ ਪੜ੍ਹਾ ਦੇ ਤੇ ਪੜ੍ਹਿਆ ਕਰ, ਲੈ ਕੇ ਹੱਥ ਚ ਟਿਕ ਟਿਕ ਕਰਦੀਆਂ ਰਹਿੰਦੀਆਂ, ਫੋਨਾਂ ਤੇ ਲੱਗੇ ਰਹਿੰਦੀਆਂ, ਆਪਾਂ ਨੂੰ ਤਾਂ ਕੀ ਪਤਾ ਲੱਗਦਾ ਚੱਲੇਗਾ।
ਤੇਰੇ ਕਹਿਣ ਦਾ ਮਤਲਬ ਕੀ ਹੈ?
ਨਹੀਂ, ਕਹਿਣ ਦਾ ਮਤਲਬ ਮੇਰਾ ਇਹ ਵਾ, ਸੁਣਨ ਲਈ ਕਿਤੇ ਤੇ ਮੈਂ ਤਾਂ ਤੈਨੂੰ ਸਿਰਫ ਆਹ ਕਹਿੰਦੀ ਵੀ ਲੋਕਾਂ ਨੇ ਅੱਜ ਕੱਲ ਪਤਾ ਲੱਗਦਾ ਧੀਆਂ ਕੇ ਬਾਹਰ ਕੁੜੀਆਂ ਕੀ ਕਰਦੀਆਂ ਫਿਰਦੀਆਂ ਹੈਂ, ਹੋਰ ਨਵੇਂ ਰੰਗ ਚੰਦ ਚੜਾਊਗੀ।
ਮੇਰੀ ਗੱਲ ਸੁਣ ਪੰਮੋ, ਖਬਰਦਾਰ, ਜੋ ਮਰਜ਼ੀ ਕਹੀ ਜਾਣੀ ਨਾ, ਮੈਂ ਤੇਰੀਆਂ ਸਾਰੀਆਂ ਸੁਣੀ ਜਾਣੀ, ਪਰ ਐਵੇਂ ਧੀ ਪੁੱਤ ਦੇ ਉਜਾ ਨਹੀਂ ਲਾਉਣੇ। ਆਪਣੇ ਘਰ ਵੀ ਧੀਆਂ ਹੈਗੀਆਂ, ਜੇ ਆਪਾਂ ਬਗਾਨੀ ਤੇ ਅੱਜ ਉਹਦੀ ਮਾਂ ਨਹੀਂ ਹੈਗੀ ਤੇ ਆ ਲਾਵਾਂਗੇ ਤੇ ਕੱਲ ਨੂੰ ਆਪਣੀਆਂ ਦਾ ਪਤਾ ਆਪਣੀਆਂ ਕਿੱਧਰ ਨੂੰ ਜਾਣੀਆਂ।
ਨਹੀਂ, ਮੈਂ ਊਜ ਨਹੀਂ ਲਾਉਂਦੀ, ਹੌਲੀ ਮੈਂ ਊਜ ਨਹੀਂ ਲਾਉਂਦੀ, ਮੈਂ ਤਾਂ ਤੈਨੂੰ ਸਮਝਾਉਂਦੀ ਆ, ਤੂੰ ਜ਼ਿਆਦਾ ਭੋਲਾ ਪਨ ਵਾ।
ਇਹ ਕਾਹਦਾ ਸਮਝਾਉਣਾ? ਮੈਨੂੰ ਤੇ ਅੱਗ ਲੱਗ ਜਾਂਦੀ ਜੇ ਤੂੰ ਏਦਾਂ ਦੀਆਂ ਗੱਲਾਂ ਕਰਦੀ। ਜਾ ਘਰ ਜਾ ਕੇ ਸੌਂ ਸੋ, ਮੈਂ ਨੀ ਏਦਾਂ ਦੀਆਂ ਗੱਲਾਂ ਸੁਣਨੀਆਂ ਹੁੰਦੀਆਂ।
ਚੱਲ ਕੱਢ ਚਾਰ, ਚੱਲ ਕੱਢ ਲਾ, ਪ- ਕੱਢ ਲਾ। ਮੈਨੂੰ ਕੀ ਅੱਗੇ ਬਾਅਦ ਚ ਗਾਂਹ ਲੋਕਾਂ ਕੋਲ ਗੱਲਾਂ ਕਰਾਂਗੀ, ਮੈਨੂੰ ਕੀ ਆਨੀ ਲੋਕੀ ਮੈਨੂੰ ਪੁੱਛਦੀਆਂ ਦੱਸਦੀਆਂ ਫਿਰਦੀ।
ਹਾਂ ਹਾਂ,
ਮੈਂ ਤੇ ਹਜੇ ਤੇਰੇ ਘਰ ਦਾ ਮੈਨੂੰ ਪਤਾ, ਮੈਨੂੰ ਤਾਂ ਸਾਰਾ ਪਤਾ। ਮੈਂ ਐਂ ਢੱਕ ਦੇਣੀ, ਮੈਂ ਕਦੀ ਕਿਸੇ ਕੋ ਗੱਲ ਨਹੀਂ ਕੀਤੀ।
ਨਾ ਨਾ, ਤੂੰ ਤੇ ਐਂ ਢੱਕ ਦਿੰਦੀ।
ਗਾੜੀ ਭੈਣਾ ਤੇਰੀ ਗੱਲ ਮਰਜ਼ੀ ਤੇਰੀ, ਠੀਕ ਹੈ ਨਾ? ਮੈਂ ਐਵੇਂ ਕਿਉਂ ਕਹਾਂ, ਮੈਂ ਤੇ ਤੇਰੇ ਘਰ ਦੇ ਪਰਦੇ ਪਾਉਂਦੀ ਰਹਿੰਦੀ ਹਾਂ, ਤੈਨੂੰ ਲੱਗਦਾ ਹੋਊਗਾ ਕਿ ਮੈਂ ਆਉਂਦੀ ਹਾਂ। ਮੈਂ ਮੂੰਹ ਦੀ ਬੜਬੋਲੀ ਜ਼ਰੂਰ ਆ।
ਪਰਦੇ ਤੇ ਪੰਮੋ ਅੱਜ ਕੱਲ ਕੋਈ ਵੀ ਨਹੀਂ ਕਿਸੇ ਦੇ ਪਾਉਂਦਾ, ਇਹ ਉਹ ਝੂਠੀ ਗੱਲ।
ਭਾਬੀ
ਨਾ ਮੇਰੀ ਗੱਲ ਕਦੀ
ਆਹੋ,
ਜੀ ਮੈਨੂੰ ਕਿਉਂ ਕੱਢਣਾ?
ਬਾਹਰ ਨਿਕਲੀ?
ਹਾਂ ਹਾਂ ਪ੍ਰੀਤ, ਕੀ ਕਹਿਣਾ?
ਕੁਛ ਨਹੀਂ, ਮੈਂ ਪਾਣੀ ਪੀਣ ਆਈ ਸੀ।
ਪੀ ਲੈ, ਪੀ ਲੈ ਪਾਣੀ। ਤੇ ਆ ਮੈਂ ਕੱਢ ਲੈਣ ਲੱਗੀ ਆ। ਹੈ
ਠੀਕ ਹੈ, ਨਹੀਂ ਮੈਂ ਕਰਾਉਂਗੀ, ਤੁਹਾਡੇ ਨਾਲ ਹੈਲਪ ਕਰਾਉਣੀ ਹੈ।
ਆ ਚੱਲ ਕੋਈ ਨਹੀਂ, ਮੈਂ ਕਰ ਲੈਣੇ ਆ, ਮੈਂ ਕੱਢ ਲੈਣੇ ਆ। ਤੂੰ ਮੇਰੀ ਗੱਲ ਸੁਣ, ਪੜ੍ਹ ਲਾ ਆਪਦਾ ਜਾ ਕੇ, ਮੈਂ ਕਰ ਲੈਣਾ, ਕੋਈ ਨਹੀਂ।
ਲੈ ਵੇਖ ਲਾ ਐ ਤੇਰਾ ਕੀ ਭੈਣ ਭੈਣ ਉਦਾਂ ਦੇ ਨਿੱਕੇ ਵੱਡੇ ਕਾਲਜ ਪੜ੍ਹਦੀ ਆ, ਕੋਈ ਪਤਾ ਵਾਸਤੇ ਮੈਂ ਤੇਰੀ ਮੈਂ ਤੇ ਤੇਰੀ ਭਰਜਾਈਆਂ ਵਰਗੀ ਆ। ਹੈ ਕੋਈ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਆ, ਕਿਨੂੰ ਸੱਤ ਕੁ ਸੱਤ, ਇਹੋ ਜਿਹੀ ਪੜ੍ਹਾਈਆਂ ਨੂੰ ਫੂਕਣਾ ਵਾ।
ਤੇ ਭਾਬੀ ਜੀ,
ਪ੍ਰੀਤ, ਸਤਿ ਸ੍ਰੀ ਅਕਾਲ ਬਹੁ ਬੁਲਾ ਦੇ ਦਿੰਦੀ ਪਰ ਜਾ ਭਾ।
ਭਾਬੀ ਜੀ, ਜਿੰਨਾਂ ਦੇ ਤਾਂ ਮਿੰਟ ਮਿੰਟ ਦੇ ਕੰਮ ਆਉਣਾ ਤੇ ਸਤਿ ਸ਼੍ਰੀ ਅਕਾਲ ਕਾਹਦੀ? ਇੱਕ ਦਿਨ ਜਿਹਨੇ ਤੇ ਦਸਾਂ ਬਾਰਾਂ ਦਿਨਾਂ ਬਾਅਦ ਉਹਨੂੰ ਸਤਿ ਸ਼੍ਰੀ ਅਕਾਲ ਵੀ ਫੱਬਦੀ ਹੈ। ਜਿੰਨਾ ਮਿੰਟ ਮਿੰਟ ਤੇ ਪਹਿਰੇ ਦੇਣੀ ਦੇਣੀ ਆਪਣੇ ਘਰੇ, ਆ ਚੁੱਕਿਆ ਮੂੰਹ ਸਾਡੇ ਘਰੇ, ਚੁੱਕਿਆ ਮੂੰਹ ਸਾਡੇ ਘਰੇ।
ਆ ਵੀ ਤੂੰ ਹੀ ਟੱਕ ਛੱਡਦੀ ਆਂ ਲਾਗੇ ਵੇਖ ਕੇ ਵੀ ਜਾਂਦੀ ਕੋਈ ਹੈ ਵੀ ਮੈਂ ਕਿਤੇ ਤੁਹਾਡੇ ਘਰੋਂ ਕੁਛ ਚੁੱਕ ਕੇ ਲੈ ਜਾਂਦੀ ਆ। ਮੈਂ ਤੇ ਧੁੱਪੇ ਦੁਪਹਿਰੇ ਸੜਦੀ ਮਰਦੀ ਮੈਂ ਸੱਤ ਕੁ ਸੱਤ।
ਚੱਲ ਪ੍ਰੀਤ, ਸਤਿ ਸ੍ਰੀ ਅਕਾਲ ਬੁਲਾ ਦੇ ਦਿੰਦੀ, ਭਰਜਾਈ ਹੈ ਤੇਰੀ।
ਭਾਬੀ ਜੀ, ਸਤਿ ਸ਼੍ਰੀ ਅਕਾਲ ਤਾਂ ਮੈਂ ਬੁਲਾ ਦੂੰਗੀ, ਸਤਿ ਸ਼੍ਰੀ ਅਕਾਲ ਤੇ ਮੈਨੂੰ ਕਿਹੜਾ ਭਾਰ ਲੱਗਦਾ ਵਾ? ਤੇ ਕਰਨੀਆਂ ਤੇ ਇਹਨਾਂ ਮੇਰੀਆਂ ਗੱਲਾਂ ਹੀ ਹੁੰਦੀਆਂ ਨੇ, ਹੋਰ ਤਾਂ ਕੋਈ ਕੰਮ
ਨਹੀਂ ਭੈਣ ਤੇਰੀਆਂ
ਚੱਲ ਕੋਈ ਨਹੀਂ ਪ੍ਰੀਤ,
ਨਹੀਂ ਹੈਗਾ।
ਗੱਲਾਂ ਨਹੀਂ ਮੈਂ ਕਰਨ ਆਈ, ਮੈਂ ਤਾਂ ਤੇਰੇ ਵਾਸਤੇ ਧੁੱਪੇ ਦੁਪਹਿਰੇ ਸੜਦੀ ਸੜਾਉਂਦੀ ਆਈ ਰਿਸ਼ਤੇ ਲੈ ਲੈ ਕੇ।
ਚੱਲ ਪੰਮੂ ਕੋਈ ਨਹੀਂ, ਨਿਆਣੀ ਸਿਆਣੀ ਨਹੀਂ ਏਦਾਂ ਦੇ। ਚੱਲ ਪ੍ਰੀਤ, ਤੂੰ ਤੇਰੀ ਭਰਜਾਈ ਆ।
ਮੇਰੀ ਗੱਲ ਸੁਣੋ ਭਾਬੀ ਜੀ, ਮੇਰੀ ਗੱਲ ਸੁਣੋ, ਆਉਣਾ ਜੀ ਸਦਕੇ ਆਓ, ਜਿੰਨੀ ਵਾਰੀ ਮਰਜ਼ੀ ਆਓ, ਪਰ ਆਹ ਰਿਸ਼ਤੇ ਰੁਸ਼ਤੇ ਜਿਹੜਾ ਮੇਰੇ ਲਈ ਲੈ ਕੇ ਆਇਆ ਕਰੋ। ਹੈਗੀ ਮੇਰੀ ਭਾਬੀ ਮੇਰੀ ਰਿਸ਼ਤੇ ਕਰਾਉਣ ਨੂੰ, ਠੀਕ ਹੈ ਨਾ?
ਨਹੀਂ ਉਹ ਕਿੱਥੋਂ ਲਿਆਊਗੀ? ਲੋਕੀ ਜਿਹੜੇ ਕੜੇ ਮੰਗਦੇ ਚੰਗੇ ਘਰ ਦੀ ਦੱਸ ਪਈ।
ਤੇ ਕੋਈ ਨਹੀਂ,
ਮੈਂ ਤੇ ਆਪਣਾ ਸਮਝ ਕੇ ਆ ਜਾਂਦੀ, ਮੈਨੂੰ ਕੀ ਪਤਾ, ਮੈਂ ਤਾਂ ਕਦੀ ਨਾ ਆਵਾਂ ਹੁਣ ਭੁੱਲ ਕੇ ਹੈ ਮੈਂ ਰਿਸ਼ਤਾ ਲੈ ਕੇ ਆਈ ਜਾਂਦੀ।
ਤੇ ਕੋਈ ਨਹੀਂ, ਕੜਿਆਂ ਦੀ ਕਿਹੜੀ ਗੱਲ? ਵੀਰ ਨੇ ਰੱਬ ਨੂੰ ਕੁਛ ਦਿੱਤਾ ਮੇਰੇ ਵੀਰ ਨੂੰ, ਰੱਬ ਨੇ ਇੰਨਾ ਦਿੱਤਾ ਵਾ, ਫਿਰ ਕੀ ਕਰਦਾ ਕੜਾ ਪਾ ਹੀ ਦੇਣਗੇ ਮੈਨੂੰ।
ਨਹੀਂ ਵੀਰ ਨੂੰ ਆਪਣੀ ਧੀ ਨੀ ਰੱਬ ਨੇ ਦਿੱਤੀ ਹੈ, ਹੁਣ ਤੇਰੇ ਜੋਗਾ ਸਾਰਾ ਬਣਾਈ ਜਾਣਾ ਉਹਨੇ ਤੇ।
ਪੰਮੋ ਚੁੱਪ ਕਰ, ਕਿਉਂ ਆ ਰੱਬ ਦਾ ਵਾਸਤਾ ਚੁੱਪ ਕਰ ਜਾ, ਕਾਹਤੋਂ ਬੋਲੀ ਜਾਂਦੀਆਂ ਜੇ?
ਤੇ ਤੇ ਭਾਬੀ ਤੁਸੀਂ ਆਪਣੀ ਨਨਾਣ ਨਹੀਂ ਗਈ ਉਹਨੂੰ ਬਿਨਾਂ ਤੇ ਕੜਿਆਂ ਤੋਂ ਵਿਆਹ ਤਾਂ ਜੋ।
ਪ੍ਰੀਤ, ਐਵੇਂ ਨੀ ਜ਼ਬਾਨ ਲੜਾਈ ਦੀ ਵੱਡਿਆਂ ਨਾਲ, ਜਾ ਅੰਦਰ ਚੱਲ। ਚੱਲ ਕੀ ਪੰਮੋ ਤੂੰ ਐਵੇਂ ਲੜਾਈ ਪਾਉਣ ਦੇ?
ਆ ਵਾ ਆਂਦੀ ਐਡੀ ਭੋਲੀ ਮੇਰੀ ਨਣਾਨ ਆਹ ਭੋਲੀ, ਐਵੇਂ ਨੀ ਲੋਕੀ ਗੱਲਾਂ ਕਰਦੇ, ਐਡੀ ਜ਼ਬਾਨ ਲੱਗੀ। ਮੈਂ ਤੇ ਆਵੇ ਇੱਕ ਬਾਤ ਜੀ, ਮੈਂ ਅਗਲੇ ਬਹਾਰੇ ਦਾ ਰਿਸ਼ਤਾ ਕਰਕੇ ਮੈਂ ਜੁੰਡੇ ਪਟਾਉਣੇ ਹੈ।
ਨੀ ਜ਼ਬਾਨ ਦੀ ਨੀ ਗੱਲ ਪੰਮੋ, ਇਹਦਾ ਸੁਭਾਅ ਏਦਾਂ ਦਾ ਵਾ, ਇਹ ਨਾ ਮਾੜੀ ਚੰਗੀ ਕਿਸੇ ਨੂੰ ਕਰਦੀ ਹੈ ਤੇ ਜੇ ਕੋਈ ਕਰੇ ਮੁੜ ਕੇ ਨਹੀਂ ਲਿਹਾਜ਼ ਕਰਦੀ।
ਨੀ ਮੈਂ ਤੇ ਐਡੀ ਦੁਪਹਿਰੇ ਸੜਦੀ ਕਿੱਦਾਂ, ਕਿੰਨੇ ਦਿਨ ਹੋ ਗਏ ਤੇਰੇ, ਕਦੀ ਉੱਧਰ ਗੇੜੇ ਮਾਰਦੀ, ਕਦੀ ਇੱਧਰ ਗੇੜੇ ਮਾਰਦੀ ਹੈ। ਚੱਲ ਰਿਸ਼ਤਾ ਕਰਾ ਦੇਣੀ ਆ, ਪਰ ਨਹੀਂ ਤੁਹਾਡੀ ਨੀ ਮਰਜ਼ੀ, ਮੈਨੂੰ ਨੀ ਲੱਗਦਾ ਤੂੰ ਹੀ ਭੂਏ ਚੜਾਇਆ। ਕੱਲ ਨੂੰ ਤੈਨੂੰ ਹੀ ਆਖਣਾ ਅਗਲਿਆਂ ਨੇ, ਮਾਂ ਹੁੰਦੀ ਤੇ ਮੱਤ ਦਿੰਦੀ ਤੇ ਭਰਜਾਈ ਨੂੰ ਮੱਤ ਨਹੀਂ ਦਿੱਤੀ, ਲਾਟਾ ਲਾਟਾ ਨਾਲ ਭੂਏ ਚੜਾਈ ਜਾਂਦੀ ਹੈ। ਹੈ
ਚੰਗਾ ਚੰਗਾ, ਤੂੰ ਨਾ ਟੈਨਸ਼ਨ ਲਿਆ ਕਰ ਮੇਰੇ ਘਰ ਦੀ, ਆਪਣਾ ਘਰ ਵੇਖ ਜਾ ਕੇ, ਜਾ ਮੇਰੀ ਭੈਣ।
ਚੱਲ ਮਰਜ਼ੀ ਤੇਰੀ, ਨਹੀਂ ਤੇ ਨਾ ਸਹੀ।
ਹਾਂ,
ਤੇ ਫਿਰ ਮਟਰ ਤੇ ਕੱਢ ਲਾ ਦੋ ਕਿ ਜੇ ਰੋਕਿਆ ਕੱਢਣੇ ਆ।
ਆ ਵੇਖ ਲਾ, ਫਿਰ ਕੱਢਦੀ ਫਿਰ ਦੇ ਦਿੰਨੀ, ਕੋਈ ਨੀ ਤੁਹਾਡੇ ਘਰ ਫੜਾਉਂਗੀ ਮੈਂ, ਜਾ।
ਆ ਵੇਲਣ ਲੱਗਿਆਂ ਤੇ ਤੂੰ ਸ਼ਾਮਾਂ ਪਾ ਦੇਣੀ ਆ ਤੇ ਮੈਂ ਘੜੀ ਜਾ ਕੇ ਲੰਮੇ ਪਾਵਾਂ।
ਲੈ ਸੌਣਾ ਵੀ ਨਾ ਤੇਰਾ ਕਿਤੇ ਰਹਿ ਜਾਂਦਾ ਹੋਵੇ।
ਕਮਲਿਆਂ ਤੋਂ ਹੈ ਨਾ, ਸੌਣਾ ਵੀ ਜ਼ਰੂਰੀ, ਰੈਸਟ ਡਾਕਟਰਾਂ ਦੇ ਜ਼ਰੂਰੀ ਆ। ਬਾਅਦ 'ਚ ਤੇਰੀ ਮਰਜ਼ੀ, ਜਿੱਦਣ ਕੱਲ ਨੂੰ ਗੋਡੇ ਆ, ਮੇਰੀ ਗੱਲ ਪੱਲੇ ਬੰਨ ਲਈ ਵੀ ਤੂੰ ਆਖੇ ਸੱਚ ਆਂਦੀ ਇਹ
ਬੰਨੀਆਂ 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 ਵੇ ਸਾਡੇ ਘਰੇ ਤੇ ਕਪੱਤ ਪੈ ਚੱਲਿਆ ਈ ਪੰਮੋ, ਜਾ ਚੱਲ ਜਾ ਘਰ ਆਪਣੇ।
ਨਹੀਂ। ਮੈਂ ਕਪੱਤ ਨਹੀਂ ਪਾਉਣ ਵਾਲੀ, ਮੈਂ ਤਾਂ ਸਗੋਂ ਰਿਸ਼ਤਾ ਤੈਨੂੰ ਇੱਜ਼ਤ ਕਰਨੀ ਚਾਹੀਦੀ ਹੈ, ਤੂੰ ਸਗੋਂ ਉਹਦੇ ਮਗਰ ਲੱਗਦੀ ਜਾਂਦੀ ਦਿਨੋਂ ਦਿਨ ਹੈ। ਇੱਥੇ ਮੇਰੀ ਗੱਲ ਬ- ਗੱਲ ਯਾਦ ਰੱਖੀ ਜ਼ਰੂਰ ਵੀ ਮੈਨੂੰ ਉਹਨੇ ਸਹੀ ਆਖੀ, ਜਿੱਦਾਂ ਜਾਂ ਤੂੰ ਬਿਮਾਰ ਮੈਨੂੰ ਤੇਰੇ ਕੰਮ ਆਉਣਾ, ਤੂੰ ਆਖਣਾ ਲਿਆ, ਅਗਲੀ ਨੇ ਆਖਣਾ ਮੇਰਾ ਨਹੀਂ ਸਰਦਾ, ਮੈਂ ਨਹੀਂ ਆਉਂਦੀ, ਲਾਈ ਜਾ ਬੋਬੇ ਲਾਉਣੇ ਆ ਤੇ ਮੈਨੂੰ ਕੀ, ਮੈਂ ਕਿਹੜਾ ਮੈਂ ਘਰੋਂ ਦੇਣੇ ਕਿਤੇ ਹੈਂ।
ਆਦੀ ਹੋਈ ਆ। ਦੱਸ ਤੈਨੂੰ ਕਿੱਥੇ ਪੀੜ ਹੁੰਦੀ ਰਹਿੰਦੀ? ਬਿਨਾਂ ਗੱਲ ਤੋਂ ਮੇਰੇ ਘਰੇ ਦਖਲਅੰਦਾਜ਼ੀ ਦਿੰਦੀ। ਤੇਰੇ ਘਰ 'ਚ ਜੋ ਹੁੰਦਾ ਮੈਂ ਕਦੀ ਦਖਲਅੰਦਾਜ਼ੀ ਦਿੱਤੀ ਹੈ? ਕਦੀ ਉਹਨੂੰ ਵਿਆਹ ਦੇ। ਦੱਸ ਦਵਾਜੂ, ਤੈਨੂੰ ਸ਼ਰਮ ਚਾਹੀਦੀ ਹੈ। ਦਵਾਜੂ ਤੂੰ ਰਿਸ਼ਤਾ ਲੱਭ ਕੇ ਲਿਆਈ ਹੈ। ਤੂੰ ਤੇ ਚਾਹੇ ਏਡੀ ਸੋ- ਸੋਹਣੀ ਕੁੜੀ ਆ, ਪੜ੍ਹੀ ਲਿਖੀ ਆ, ਤੂੰ ਚੱਜ ਦਾ ਕੋਈ ਰਿਸ਼ਤਾ ਲਿਆ ਉਹਦੇ ਵਾਸਤੇ। ਦੱਸ ਦਵਾਜੂ ਰੱਖਿਆ। ਤੂੰ ਵੱਡੀ ਬਹੁਤ ਕੀ ਸਿਆਣੀ ਏ, ਉਦਾਂ ਨਹੀਂ ਲੋਕੀ ਬਾਹਰ ਤੈਨੂੰ ਗੱਲਾਂ ਕਰਨਗੇ ਤੇ ਉਦੋਂ ਨਾ ਗੱਲਾਂ ਕਰਨਗੇ ਮੈਨੂੰ ਨਾ ਦਵਾ ਦਵਾਜੂ ਨਾ ਤੋਰ ਦਿੱਤੀ ਹੈ। ਗੱਲਾਂ ਤਾਂ ਮੈਨੂੰ ਲੋਕਾਂ ਉਦੋਂ ਕਰਨੀਆਂ। ਆਪ ਹੀ ਮੇਰਾ ਇਹ ਬੇੜਾ ਗਰਕ ਕਰਦੀ, ਮੈਨੂੰ ਸਾਰਾ ਪਤਾ ਲੱਗਦਾ ਵੀ ਇਹ ਕਿਉਂ ਰਲ ਕੇ ਬੈਂਦੀਆਂ ਵਾਂ। ਮੈਨੂੰ ਭਲਾ ਪਤਾ ਨਹੀਂ ਲੱਗਦਾ ਇਹਨਾਂ ਦਾ? ਮੈਨੂੰ ਪਤਾ ਨਹੀਂ ਹੈ। ਮਹੀਨਾ ਦੋ ਹੋਏ ਵਿਆਹੀ ਆਈ ਨੂੰ ਤੇ ਨਿਆਣੀ ਦਾ ਕਿਤੇ ਵਿਚਾਰੀ ਨੂੰ ਤੋਰਤਾ ਗਰੀਬ ਘਰ, ਕਿਤੇ ਬੁੱਕੀ ਬੁੱਕੀ ਕੁੜੀ ਰੋਂਦੀ ਹੈ, ਨਾ ਕਿਤੇ ਘਰੇ ਰਿਜ਼ਕ ਤੇ ਨਾ ਕਿਤੇ ਕੁਛ, ਤੇ ਆਖਰਾਂ ਤੈਨੂੰ ਰੋਂਦੀ ਤੇ ਆਖਰਾਂ ਤੈਨੂੰ ਪਿੱਟਦੀ ਹੈ। ਕੀ ਇਹਨੇ ਕੁੜੀ ਦਾ ਸੋਚਿਆ ਵਿਚਾਰੀ ਦਾ? ਆਪਦੇ ਘਰ ਦਾ ਨਹੀਂ ਪਤਾ ਤੇ ਦੂਜਿਆਂ ਨੂੰ ਮੱਤਾਂ ਬਥੇਰੀਆਂ ਦਿੰਦੀ। ਮੈਂ ਤੇ ਪ੍ਰੀਤ ਨੂੰ ਪੜ੍ਹਾਉ ਲਿਖਾਉਂਗੀ ਜਿੰਨਾ ਉਹਦਾ ਪੜ੍ਹਨ ਜੀ ਕਰੂਗਾ। ਜਦੋਂ ਉਹਨੇ ਵਿਆਹ ਨੂੰ ਕਿਹਾ ਤੇ ਕੋਈ ਨਹੀਂ ਵਿਆਹ ਕਰ ਦਾਂਗੇ, ਸਾਰੀ ਉਮਰ ਵਿਆਹ ਕਰਕੇ ਕੰਮ ਹੀ ਕਰਨੇ ਆ, ਆਹੀ ਚਾਰ ਦਿਨ ਜ਼ਿੰਦਗੀ ਦੇ ਐਸ਼ ਦੇ ਜੀ ਲਵੇ। ਐਵੇਂ ਵਾਧੂ ਦੇ ਫਿਰ ਇਹਨਾਂ ਨੂੰ ਵਿਆਹ ਉੱਤੇ ਤੇ ਫਾਹੇ ਪਾਉਂਦੇ ਫਿਰ। ਆਪਦੇ ਘਰ ਦਾ ਨਹੀਂ ਪਤਾ। ਜੇ ਕਿਤੇ ਵਿਚਾਰੀ ਨਿਆਣੀ ਕਿਤੇ ਦ- ਆ ਵੀ ਜਾਂਦੀ ਦਿਹਾੜੀ ਤੇ ਤਾਂ ਵੀ ਉਹਨੂੰ ਕਿਤੇ ਐ ਨੱਕ ਦੰਦੀ ਵੱਟਦੀ ਆ, ਤੇ ਸਵੇਰੇ ਆਉਂਦੀ ਤੇ ਸ਼ਾਮਾਂ ਨੂੰ ਜਾਣਾ ਪੈਂਦਾ ਨਿਆਣੀ ਨੂੰ। ਕਿਤੇ ਵਿਚਾਰੀ ਨੂੰ ਇੰਨਾ ਨਸੀਬ ਨਹੀਂ ਹੈਗਾ ਵੀ ਮੈਂ ਆਈ ਹਾਂ ਤੇ ਮੈਂ ਰਾਤ ਹੀ ਰਹਿ ਪਾ। ਵੱਡੀ ਚਾਦਰ ਇਹ।
ਹਾਂਜੀ।
ਔਰੇ ਆ ਆ ਮੇਘਾਂ ਦੇ ਨਿਕਲਦੇ ਵੇਖ ਲੈ, ਸਹੀ ਐ, ਨਹੀਂ ਤੇ ਫਿਰ ਮੈਂ ਕਿਹਾ ਮਾੜੀ ਜਿਹੀ ਕਰਾ ਦੇ ਹੈਲਪ ਫਿਰ।
ਉਹ ਵਧੀਆ ਤੇ ਨਿਕਲਦੇ ਭਾਬੀ ਜੀ, ਕਿੰਨੇ ਸੋਹਣੇ ਬਣਾਉਂਦੇ ਤੁਸੀਂ। ਲੈ ਮੈਂ ਕਰਾਉਣੀ ਹੈਲਪ ਤੁਹਾਡੀ।
ਆਹ, ਆਹੋ ਚੱਲ ਪ੍ਰੀਤ, ਮੇਰੀ ਸੁਣ ਗੱਲ, ਉਹ ਆ ਵੱਡੀ, ਐਵੇਂ ਨੀ ਬਹੁ ਕਿਸੇ ਕੋਲ ਬੋਲੀਦਾ, ਲੋਕੀ ਗੱਲਾਂ ਬੜੀਆਂ ਬਾਹਰ ਬਣਾਉਂਦੇ ਆ। ਤੂੰ ਹੀ ਸਿਆਣੀ ਬਣ ਜਾਇਆ ਕਰ, ਉਹਦਾ ਤਾਂ ਦਿਮਾਗ ਫਿਰਿਆ, ਐਵੇਂ ਘਰ ਘਰ ਤੁਰੀ ਫਿਰਦੀ ਆ।
ਮੈਂ ਤਾਂ ਭਾਬੀ ਜੀ ਉਹਨਾਂ ਨੂੰ ਸਗੋਂ ਕੁਛ ਕਿਹਾ ਹੀ ਨਹੀਂ, ਮੈਂ ਤਾਂ ਜੀ ਕੁਛ ਕਿਹਾ ਹੀ ਨਹੀਂ ਉਹਨਾਂ ਨੂੰ, ਮੈਂ ਬਸ ਸਮਝਾਇਆ ਵਾ ਉਹਨਾਂ ਨੂੰ ਵੀ ਇੱਦਾਂ ਦੇ ਕੰਮ ਛੱਡ ਦੋ।
ਛੱਡਣਾ ਛੁੱਟਣਾ ਕਿੱਥੇ ਆ, ਇਹ ਸ਼ੁਰੂ ਤੋਂ ਹੀ ਇਹਦੀ ਆਦਤ, ਜੋ ਵਿਆਹੀ ਆਈ ਇਹਦੇ ਇਹੋ ਲੱਛਣ ਹੀ ਰਹੇ ਆ। ਆਪਦੀ ਤੇ ਇਹਨੇ ਦੋ ਦਿਨ ਨਹੀਂ ਕੱਢੇ ਤੇ ਵਿਚਾਰੀ ਨੂੰ ਵਿਆਹ ਕੇ ਸੁੱਟ ਦਿੱਤਾ ਹੈਂ, ਰੋਂਦੀ ਵਿਚਾਰੀ ਕਿਤੇ ਇੰਨਾ।
ਤਾਂ ਹੀ ਤਾਂ ਭਾਬੀ ਜੀ ਤੁਹਾਨੂੰ ਕਹਿੰਦੀ ਉਹਦੇ ਪਿੱਛੇ ਨਾ ਲੱਗਿਆ ਕਰੋ, ਉਹਨਾਂ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ। ਉਹਨਾਂ ਦਾ ਆਪ ਨੂੰ ਤਾਂ ਬੰਦੇ ਸਾਰਾ ਦਿਨ ਬਸ ਚੁਗਲੀਆਂ ਤੋਂ ਸਿਵਾ ਹੋਰ ਕੰਮ ਨਹੀਂ ਹੈਗਾ ਉਹਨਾਂ ਨੂੰ। ਉਹ ਤੁਹਾਨੂੰ ਵੀ ਇਹੋ ਪਤਾ ਦਿੰਦੇ ਰਹਿੰਦੇ ਵੀ ਏਦਾਂ ਕਰ, ਏਦਾਂ।
ਹਾਂ, ਕੋਈ ਨਹੀਂ ਕੋਈ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ, ਮੈਂ ਇਹਦੀਆਂ ਗੱਲਾਂ 'ਚ ਨਹੀਂ ਆਉਣ ਵਾਲੀ, ਮੈਨੂੰ ਪਤਾ ਜਿੱਦਾਂ ਦੀ ਇਹ ਹੈਗੀ ਆ। ਤੂੰ ਐਵੇਂ ਟੈਨਸ਼ਨ ਨਾ।
ਜਾਂ ਮੈਂ ਵੇਲ ਦਿੰਨੀ।
ਨਹੀਂ, ਮੈਂ ਵੇਲੀ ਜਾਨੀ, ਕੋਈ ਨਹੀਂ, ਤੂੰ ਆ ਕਰ ਆ ਪਾਈ ਜਾ।
ਇਹ ਇੱਕ ਦੂਜੇ ਦੇ ਉੱਪਰ ਵੀ ਰੱਖ ਦਈਏ ਕਿ ਜੁੜ ਜਾਣਗੇ?
ਹੁਣ ਇਹ ਨਹੀਂ ਮੈਨੂੰ ਤੇ ਪਤਾ ਆਪ।
ਨਹੀਂ ਜੁੜਦੇ, ਸੁੱਕ ਗਏ।
ਹੂੰ।
ਇਹ ਤਾਂ ਫਿਰ ਜ਼ਿਆਦਾ ਭਾਂਡੇ ਲੱਗ ਜਾਣਗੇ।
ਨਾਲੇ ਉਹਨੂੰ ਪਤਾ ਇੱਥੋਂ ਜ਼ਿਆਦੀਆਂ ਮਿਰਚਾਂ ਲੱਗ ਗਈਆਂ, ਮੈਂ ਜੋ ਕਹਿ ਬੈਠੀ, ਮੈਂ ਕਿਹਾ ਪ੍ਰੀਤ ਮਟਰ ਮੰਗਦੀ।
ਅੱਛਾ।
ਹਾਂ, ਤੇ ਇੱਥੋਂ ਜ਼ਿਆਦੀਆਂ ਮਿਰਚਾਂ ਲੱਗ ਗਈਆਂ ਤੇ ਉਹਨੂੰ ਮਟਰ ਕੱਢ ਕੱਢ ਕੇ ਦੇਣ ਦੇ।
ਭਾਬੀ ਜੀ, ਆਪਣੀ ਤੇ ਕਣਕ ਵੀ ਵੱਢਣ ਦੇ ਹੋਣੇ ਬਾਹਰ, ਰੋਟੀ ਤੇ ਨਹੀਂ ਬਣਾਉਣੀ ਪੈਣੀ?
ਕੋਈ ਨਹੀਂ, ਆਊਗਾ ਫੋਨ ਤੇ ਬਣਾ ਲਾਂਗੇ ਆਪਾਂ, ਹੱਥੋਂ ਹੱਥੀ ਝੱਟ ਬਣਾ ਲੈਣੀ।
ਹਾਂਜੀ, ਦਾਲ ਹੈਗੀ ਆਪਣੀ, ਰੋਟੀ ਆਪਾਂ ਬਣਾ ਲੈਣੀ ਝੱਟ ਹੀ।
ਹਾਂ,
ਚੱਲ ਗਏ ਹੁਣ ਘਰੇ?
ਚਲ ਗਈ ਆ, ਭਜਾ ਦੇ। ਮੈਂ ਕਿਹਾ ਜਾ ਜਾ ਕੇ ਤੇ ਬਹਿ ਜਾ ਕੇ। ਨਾਲੇ ਰਿਸ਼ਤਾ ਵੇ ਤੈਨੂੰ ਕੀ ਕਰਾਉਂਦੀ, ਦਵਾਜੂ ਮੁੰਡਾ ਪਹਿਲਾਂ ਵਿਆਹਿਆ ਈ ਤੈਨੂੰ, ਦਵਾਜੂ ਹੀ ਮੁੰਡਾ ਪਹਿਲਾਂ ਵਿਆਹਿਆ ਈ।
ਅੱਛਾ। ਲਓ ਭਾਬੀ ਜੀ, ਤੁਸੀਂ ਹੁਣ ਦੱਸ ਦਿਓ, ਜੇ ਮੈਂ ਬੋਲਦੀ ਹਾਂ ਫਿਰ ਤੁਸੀਂ ਆਖ ਦਿੰਦੇ ਤੂੰ ਬੋਲਣਾ ਚੁੱਪ ਕਰ ਜਾ, ਚੁੱਪ ਕਰ ਜਾ। ਫਿਰ ਬੋਲਣਾ ਤੇ ਕੀ ਕਰਾਂ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਏਦਾਂ ਗੱਲਾਂ ਕਰਦੇ?
ਫਿਰ ਕੀ ਕਰਾਂ ਪ੍ਰੀਤ, ਮੈਨੂੰ ਇਹ ਹੈ ਵੀ ਐਵੇਂ ਬਾਹਰ ਗੱਲਾਂ ਬਣਾਊਗੀ, ਮੈਂ ਤਾਂ ਤੈਨੂੰ ਹੀ ਕਹਿ ਸਕਦੀ ਵੀ ਤੂੰ ਚੁੱਪ ਕਰ ਜਾ।
ਤੁਸੀਂ ਉਹਨਾਂ ਨੂੰ ਵੀ ਚੁੱਪ ਕਰਾਇਆ ਕਰੋ ਨਾ। ਮੈਂ ਤਾਂ ਚੱਲ ਚੁੱਪ ਕਰ ਜੂੰਗੀ ਤੁਹਾਡੇ ਆਖਿਆ, ਪਰ ਜਦੋਂ ਉਹ ਇਦਾਂ ਦੀਆਂ ਬਕਵਾਸ ਕਰਦੇ, ਇਦਾਂ ਦੀਆਂ ਗੱਲਾਂ ਕਰਦੇ ਆ, ਉਦੋਂ ਤੋਂ ਤੁਹਾਨੂੰ ਚੁੱਪ ਕਰਾਉਣਾ ਪੈਣਾ। ਜਦੋਂ ਮੈਂ ਫਿਰ ਚੁੱਪ ਕਰਾਉਣ ਤੇ ਆ ਗਈ ਨਾ, ਤੁਹਾਨੂੰ ਪਤਾ ਹੀ ਆ ਫਿਰ ਮੇਰਾ।
ਤੂੰ ਟੈਨਸ਼ਨ ਨਾ ਲਿਆ ਕਰ, ਜਦੋਂ ਮੈਂ ਨਹੀਂ ਉਹਦੀਆਂ ਗੱਲਾਂ ਚ ਆਉਂਦੀ ਫਿਰ ਤੈਨੂੰ ਕਾਹਦਾ ਵਾ? ਠੀਕ ਆ ਨਾ, ਐਵੇਂ ਨਹੀਂ ਟੈਨਸ਼ਨ ਲਈਦੀ।
ਸ਼ਰਮ ਨਹੀਂ ਆਉਂਦੀ ਉਹਨਾਂ ਨੂੰ? ਆਪਣੀ ਨਨਾਣ ਤਾਂ ਉਹਨਾਂ ਨੂੰ ਚੱਜ ਦੇ ਘਰ ਤੋਰੀ ਨਾ। ਉਹਨੂੰ ਤੇ ਵਿਚਾਰੀ ਨੂੰ ਬਿਨਾਂ ਵੇਖੇ ਘਰੇ ਤੋਂ ਕੋ ਘਰ ਤੋਰ ਦਿੱਤਾ, ਉੱਥੇ ਕੁਛ ਨਾ ਖਾਣ ਨੂੰ ਨਾ ਪੀਣ ਨੂੰ।
ਚੱਲ ਤੂੰ ਦਫਾ।
ਜੇ ਆਉਂਦੀ ਹੈ ਘੜੀ ਦੀ ਘੜੀ ਵਿਚਾਰੀ ਤੇ ਮੂੰਹ ਮੱਥੇ ਵੱਟ ਕੇ ਤੇ ਭਜਾ ਦਿੰਦੇ ਆ ਉਹਨਾਂ ਨੂੰ।
ਆਹੋ, ਓਦਾਂ ਵੇਖ ਲਾ ਪ੍ਰੀਤ, ਕਿੱਡੀ ਔਖੀ ਉਹ ਕੁੜੀ ਹਨਾ, ਕਿਤੇ ਆਉਂਦੀ ਲੀੜਾ ਵੀ ਨੀ ਚੱਜ ਦਾ ਪਾਇਆ ਹੁੰਦਾ ਤੇ ਕਿੰਨੀ ਤੰਗ ਵਾ ਕੁੜੀ, ਵੇਖ ਲਾ। ਇਹਨੇ ਇਹ ਬਦਦੁਆ ਨੇ ਇਹਨੂੰ ਲੱਗਣੀਆਂ ਨੀ ਦੱਸ ਹੈ, ਜਿੱਦਾਂ ਦੇ ਕੀ ਪਤਾ ਮਨ ਸੀਸਾ ਥੋੜੀ ਦਿੰਦਾ ਹੋਊਗਾ ਉਹ। ਜਦੋਂ ਵਿਚਾਰੀ ਆਉਂਦੀ ਰੋਂਦੀ ਵਿਚਾਰੀ, ਕਿਤੇ ਇੰਨਾ ਇੰਨਾ ਰੋਂਦੀ।
ਤਾਂ ਇਹ ਤੁਹਾਨੂੰ ਆਖਣ ਨਹੀਂ ਮੈਂ ਤੁਹਾਨੂੰ ਆਖਣ ਨਹੀਂ ਭਾਬੀ ਜੀ, ਇਹਨਾਂ ਨੂੰ ਨਾ ਐਵੇਂ ਇੰਨਾ ਲਿੰਕ ਜਾਣਾ ਰੱਖਿਆ ਕਰੋ, ਇਹਨਾਂ ਨੂੰ ਪਛਾਣ ਕਰ ਦਿਓ ਤੁਸੀਂ ਤੁਸੀਂ ਜ਼ਿਆਦਾ ਮੂੰਹ ਲਾਇਆ ਹੋਇਆ।
ਨਹੀਂ, ਮੈਂ ਕਿੱਥੇ ਪ੍ਰੀਤ ਇੰਨਾ ਜਾਣੀ, ਤੇਰੇ ਸਾਹਮਣੇ ਜਾਨੀ, ਇਹ ਆਪੇ ਤੁਰੀ ਆਉਂਦੀ ਬਸ।
ਤੁਸੀਂ ਇੱਕ ਦੋ ਵਾਰੀ ਨਾ ਮੂੰਹ ਲਾਓਗੇ ਤੇ ਉਹਨਾਂ ਨੇ ਆਪੇ ਹਟ ਜਾਣਾ ਵਾ। ਫਿਰ ਵੀਰ ਵੀ ਗੁੱਸੇ ਹੋਣਗੇ ਕਿ ਤੁਸੀਂ ਇਹਨਾਂ ਇੰਨਾ ਕੁ ਕਰਦੇ ਹੋ। ਉਹ ਫਿਰ ਇੱਧਰ ਜੋ ਕੋ- ਕੋਈ ਵੀ ਚੀਜ਼ ਲੈਣ ਆਉਣੀ ਤੇ ਇੱਧਰ ਨੂੰ ਆ ਜਾਂਦੇ ਆ।
ਹਾਂ, ਚਲ ਕੋਈ ਨਹੀਂ, ਦਫਾ ਕਰ।
ਫਿਰ ਆਪਾਂ ਚੁੱਲ੍ਹੇ ਤੇ ਕੱਢੀਏ ਕਿ ਅੰਦਰ ਕੱਢੀਏ?
ਨਹੀਂ, ਚੁੱਲ੍ਹੇ ਤੇ ਕੱਢ ਦੇ ਬਾਹਰ, ਇੱਥੇ ਤੇ ਲਾਈਟ ਨਹੀਂ ਆਉਂਦੀ, ਧੂੰਆਂ ਹੋ ਜਾਣਾ।
ਅੱਛਾ, ਚਲੋ ਠੀਕ ਆ, ਫਿਰ ਮੈਂ ਤੁਹਾਡੇ ਨਾਲ ਘਟਾ ਦਿੰਨੀ ਆ।
ਹਾਂ, ਚੰਗਾ।
ਚਲੋ ਮੈਂ ਫਿਰ ਜਾ ਹੋ ਗਿਆ।
ਹਾਂ,
ਇੰਨੇ ਕੁ ਕੱਢਣੇ ਕਿ ਹੋਰ ਬਣਾਉਣੇ ਜੋ?
ਬਣਾ ਲਈਏ ਹੋਰ, ਵੇਖ ਲਾ ਮਰਜ਼ੀ।
ਸਾਰੇ ਸਾਰੇ ਬਣਾ ਲਈਏ, ਫਿਰ ਆਪਣਾ ਆਟਾ ਖਰਾਬ ਹੋ ਜਾਣਾ।
ਹਾਂ।